ਕੱਲ ਜੁੜੇ ਹੋ ਖਾਸ ਪੰਜਾਬੀ ਟੀਵੀ ਨਾਲ। ਅਸੀਂ ਖੜੇ ਹਾਂ ਫਰੀਦਕੋਟ ਵਿਖੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਰਾਜ ਪੱਧਰੀ ਗੇਮਾਂ ਇਸ ਸਕੂਲ ਵਿਖੇ, ਬਲਬੀਰ ਸਕੂਲ ਹੈ ਜਿਹੜਾ, ਉੱਥੇ ਹੋ ਰਹੀਆਂ। ਪੰਜਾਬ ਸਰਕਾਰ ਦੇ ਕਾਰਨਾਮਿਆਂ ਦੀ ਅੱਜ ਤੁਹਾਨੂੰ ਦਾਸਤਾਨ ਦੱਸਾਂਗੇ ਕਿ ਸਰਕਾਰ ਆਨਣ ਫਾਨਣ 'ਚ ਖੇਡਾਂ ਤਾਂ ਖਿਡਾਉਣ ਲੱਗ ਗਈ ਆ, ਪਰ ਉਹਨਾਂ ਕੋਲੇ ਜਿਹੜੀਆਂ ਖੇਡਾਂ ਖਿਡਵਾ ਰਹੇ ਆ ਉਹਨਾਂ ਦੇ ਅਫੀਸ਼ੀਅਲ ਹੀ ਨਹੀਂ, ਉਹਨਾਂ ਦੇ ਰੈਫਰੀ ਨਹੀਂ। ਸਾਡੇ ਨਾਲ ਅੱਜ ਇੱਕ ਰਗਬੀ ਦੀ ਟੀਮ ਹੈ ਜਿਹੜੀ ਤਰਨ ਤਾਰਨ ਤੋਂ ਆਈ ਹੈ। ਇਹਨਾਂ ਦਾ ਕਹਿਣਾ ਹੈ ਕਿ ਸਾਡੀ ਟੀਮ ਰਗਬੀ ਦੀ ਹੈ, ਪਰ ਜਿਹੜੇ ਸਾਡੇ ਅਫੀਸ਼ੀਅਲ ਲਗਾਏ ਗਏ ਆ, ਕੋਈ ਫੁੱਟਬਾਲ ਦਾ, ਕੋਈ ਕੱਬਡੀ ਦਾ, ਉਹ ਅਜਿਹੇ ਅਫੀਸ਼ੀਅਲ ਲਾ ਕੇ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਪੱਖਪਾਤ ਕਰ ਰਹੇ ਆ। ਉਹਨਾਂ ਨੂੰ ਤਾਂ ਇਹ ਹੀ ਨਹੀਂ ਪਤਾ ਵੀ ਸਾਡੀ ਰਗਬੀ ਗੇਮ ਦਾ ਰੂਲ ਕੀ ਹੁੰਦੇ ਆ। ਇਹੋ ਜਿਹੇ ਅਫੀਸ਼ੀਅਲ ਲਾਏ ਗਏ ਆ ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਜਿਨ੍ਹਾਂ ਨੂੰ ਆਪਦਾ ਨਹੀਂ ਪਤਾ, ਆਪਦੀ ਗੇਮ ਦਾ, ਦੂਸਰੀ ਗੇਮ ਦਾ ਨਹੀਂ ਪਤਾ। ਇਹੋ ਜਿਹੇ ਜਿਹੜੇ ਰੈਫਰੀ ਇਹਨਾਂ ਦੇ ਨਾਲ ਲਾ ਦਿੱਤੇ ਗਏ। ਦੂਸਰੇ ਪਾਸੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਮੈਚ ਦੇ ਟੀਮ ਖੇਡ ਰਹੀ ਹੈ ਉਸ ਟੀਮ ਦਾ ਅਫੀਸ਼ੀਅਲ ਕਦੇ ਵੀ ਉਸ ਟੀਮ ਦੇ ਵਿੱਚ ਰੈਫਰੀ ਨਹੀਂ ਹੁੰਦਾ, ਪਰ ਇਹ ਕਹਿੰਦੇ ਆ ਕਿ ਸਾਡਾ ਜਿਹੜਾ ਮੈਚ ਪਿਛਲਾ ਹੋਇਆ ਸੰਗਰੂਰ ਵਰਸਸ ਇਹ ਤਰਨ ਤਾਰਨ ਦਾ ਮੈਚ, ਉਹਦੇ 'ਚ ਅਫੀਸ਼ੀਅਲ ਜਿਹੜਾ ਲਾਇਆ ਗਿਆ ਉਹ ਸੰਗਰੂਰ ਦਾ ਸੀ ਤੇ ਉਹਨੇ ਆਪਦੀ ਟੀਮ ਦਾ ਪੂਰਾ ਪੱਖ ਲਿਆ। ਇਹਨਾਂ ਨਾਲ ਪੱਖਪਾਤ ਕਰਕੇ ਇਹਨਾਂ ਨੂੰ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਆਪਣੀ ਪ੍ਰੋਟੈਸਟ ਕਰ ਰਹੇ ਆ। ਜਾਣਾਂਗੇ ਪੂਰੀ ਕੀ ਗੱਲਬਾਤ ਹੈ,
ਹੁੰਦਾ ਤੁਹਾਡੇ
ਹਾਂਜੀ
ਮਿਲਦੇ ਆ ਬੱਚਿਆਂ ਨਾਲ।
ਜਿਹੜਾ ਇੱਥੇ ਧੱਕਾ ਹੋ ਰਿਹਾ, ਕਿਸ ਗੱਲ 'ਚ ਹੋ ਰਿਹਾ ਹੈ? ਕਿਹੜੀ ਗੇਮ ਖੇਡਣ ਆਏ ਹੋ? ਕਿਹੜੇ ਟੂਰਨਾਮੈਂਟ ਆ? ਇਹ ਪੰਜਾਬ ਸਰਕਾਰ ਦੇ ਆ ਜਾਂ ਸੈਂਟਰ ਗਵਰਨਮੈਂਟ ਦੇ ਆ?
ਸਰ, ਇਹ ਪੰਜਾਬ ਸਰਕਾਰ ਦੇ ਟੂਰਨਾਮੈਂਟ ਹੈਗੇ ਆ ਤੇ ਇਹ ਅਸੀਂ ਇੱਥੇ ਫਰੀਦਕੋਟ ਵਿੱਚ ਆਏ ਆ ਸਟੇਟ ਖੇਡਣ ਵਾਸਤੇ ਤੇ ਮੇਰੀ ਤਰਨ ਮੈਂ ਤਰਨਤਾਰਨ ਟੀਮ ਦੀ ਕੋਚ ਆ ਤੇ ਮੇਰੀ ਟੀਮ ਰਿਪਰੈਜ਼ੈਂਟ ਕਰਨ ਆਈ ਆ। ਹਰ ਸਾਲ ਦੀ ਮੈਡਲਿਸਟ ਟੀਮ ਹੈਗੀ ਆ ਤੇ ਸਰ ਰੂਲਸ ਦੇ ਅਕੋਰਡਿੰਗ ਜਿਹੜੇ ਲੱਗ ਸਰ ਰਗਬੀ ਰਗਬੀ ਗੇਮ ਹੈ।
ਨਹੀਂ, ਤੁ- ਤੁਹਾਡੀ ਗੇਮ ਕਿਹੜੀ ਹੈ? ਤੁਸੀਂ ਕਿਹੜੀ ਗੇਮ?
ਤੇ ਸਰ ਜਿਹੜੇ ਇੱਥੇ ਅਫੀਸ਼ੀਅਲ ਅਫੀਸ਼ੀਅਲਸ ਲਾਏ ਹੋਏ, ਜਿਨ੍ਹਾਂ ਦੀ ਡਿਊਟੀ ਲਾਈ ਹੋਈ ਆ, ਤੇ ਉਹ ਕੋਈ ਵੀ ਕੁਆਲੀਫਾਈਡ ਨਹੀਂ ਹੈਗੇ ਤੇ ਕੋਈ ਕੱਬਡੀ ਦਾ, ਕੋਈ ਫੁੱਟਬਾਲ ਦਾ ਰੈਫਰੀ ਇੱਥੇ ਲੱਗੇ ਹੋਏ ਜਿਹੜੇ ਲੱਗੇ ਆ। ਤੇ ਸਾਡਾ ਕੱਲ ਸੰਗਰੂਰ ਨਾਲ ਮੈਚ ਸੀ ਕੁਆਟਰ ਤੇ ਉਹ ਨੌਕਆਊਟ ਮੈਚ ਸੀ। ਉਸ ਤੋਂ ਬਾਅਦ ਮੇਰੀ ਟੀਮ ਬਾਹਰ ਹੋ ਜਾਣੀ ਸੀ ਤੇ ਹਰ ਸਾਲ ਦੀ ਮੈਡਲਿਸਟ ਟੀਮ ਆ ਤੇ ਸਾਰਾ ਕੁਝ ਸੰਗਰੂਰ ਵਾਲੇ ਹੀ ਕਰਦੇ ਪਏ। ਸੰਗਰੂ ਅਹ ਸੰਗਰੂਰ, ਫਰੀਦਕੋਟ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਇਹਨਾਂ ਦੇ ਅਧੀਨ ਹੁੰਦਾ ਪਿਆ ਸਾਰਾ ਕੁਝ। ਤੇ ਜਦੋਂ ਵੀ ਕੋਈ ਵੀ ਡਿਸੀਜਨ ਲੈਂਦੇ ਪਏ ਆ ਤੇ ਉਹ ਉਹਨਾਂ ਕੋਲ ਪੁੱਛ ਕੇ ਲੈਂਦੇ ਆ। ਰੈਫਰੀ ਜਿਹੜੇ ਕਦੀ ਕੋਈ ਚ- ਚਾਰ ਜਣੇ ਗਰੁੱਪ ਬਣਾ ਕੇ ਤੇ ਉਹਨਾਂ ਰੈਫਰੀਆਂ ਨੂੰ ਉੱਧਰ ਲੈ ਜਾਂਦੇ, ਉੱਧਰ ਕਦੀ ਉੱਧਰ ਲੈ ਜਾਂਦੇ ਆ। ਤੇ ਸਾਡੀ ਜਦੋਂ ਅਸੀਂ ਵੀ ਕੁਛ ਵੀ ਬੋਲਣ ਜਾਂਦੇ ਆ ਤੇ ਉਹ ਸਾਨੂੰ ਕਹਿ ਦਿੰਦੇ ਡੀਪੀਆਈ ਨਾਲ ਗੱਲ ਕੀਤੀ ਆ। ਅਸੀਂ ਡੀਪੀਆਈ ਨਾਲ ਗੱਲ ਕੀਤੀ ਆ ਤੇ ਡੀਪੀਆਈ ਦੱਸੂਗੀ ਕਿ ਰੈਫਰੀ ਕੌਣ ਲੱਗੂਗਾ, ਡੀਪੀਆਈ ਦੱਸੂਗੀ ਇਹ ਕੌਣ ਲੱਗੂਗਾ। ਕਦੀ ਵੀ ਮੈਂ ਖੁਦ ਪਲੇਅਰ ਆ, ਮੈਂ ਖੁਦ ਓਫੀਸ਼ੀਏਟਿੰਗ ਕਰਦੀ ਆ, ਮੈਂ ਕੋਚਿੰਗ ਕਰਨ ਦੀ ਆ, ਸਾਰੇ ਮੇਰੇ ਕੋਲ ਕੁਆਲੀਫਿਕੇਸ਼ਨ ਦੇ ਸਾਰਾ ਕੁਝ ਹੈਗਾ ਹੈ, ਮੈਂ ਕੁਆਲੀਫਾਈ ਕੀਤਾ ਹੋਇਆ ਸਾਰਾ ਕੁਝ ਲਈ। ਤੇ ਇੱਥੇ ਕਿਤੇ ਵੀ ਇਹ ਰੂਲ ਨਹੀਂ ਹੈਗਾ ਕਿ ਸੇਮ ਟੀਮ ਦਾ ਜਿਹੜਾ ਪਲੇਅਰ ਜਾਂ ਕੋਚ ਹੁੰਦਾ ਹੈ ਉਹੀ ਓਫੀਸ਼ੀਏਟਿੰਗ ਕਰੇ, ਤੇ ਇੱਥੇ ਸੇਮ ਟੀਮ ਦੇ ਕਰਨ ਦੇ ਆ।
ਤੁਹਾਡੇ ਨਾਲ ਜਿਹੜੀ ਬੇਇਨਸਾਫੀ ਹੋ ਰਹੀ ਹੈ ਤੁਸੀਂ ਕਹਿ ਰਹੇ ਹੋ, ਉਹ ਕੀ ਹੋ ਰਹੀ ਹੈ?
ਹਾਂਜੀ
ਕਿ ਸਿਰਫ ਵੀ ਜਿਹੜਾ ਉਹਨਾਂ ਨੇ ਜਿਹੜੇ ਅਫੀਸ਼ੀਅਲ ਲਾਏ ਆ ਉਹ ਹੋਰ ਗੇਮਾਂ ਦੇ ਆ ਇਹ ਹੈ, ਜਾਂ ਕੋਈ ਤੁਹਾਡੇ ਨਾਲ ਵੈਸੇ ਵੀ ਪੁਆਇੰਟ 'ਚ ਪੁਆਇੰਟ ਤੁਹਾਨੂੰ ਦੇਣ 'ਚ ਵੀ ਕੋਈ ਹੇਰਾਫੇਰੀ ਹੈ?
ਹਾਂਜੀ ਸਰ, ਹੋਣ ਦੀ ਹੈ, ਕੱਲ ਹੋਈ ਆ। ਕੱਲ ਜਦੋਂ ਸੰਗਰੂਰ ਨਾਲ ਮੇਰਾ ਮੈਚ ਸੀਗਾ ਉਸ ਟਾਈਮ ਤੇ ਇਹਨਾਂ ਨੇ ਪਹਿਲਾਂ ਤੇ ਉਹ ਰੈਫਰੀ ਨਹੀਂ ਉਸ ਗੇਮ ਦੇ ਹੈਗੇ, ਤੇ ਫਿਰ ਇਹਨਾਂ ਨੇ ਸਰ ਜਿਹੜਾ ਪੁਆਇੰਟ ਬਣਦਾ ਪੁਆਇੰਟ ਸੀਗਾ ਉਹ ਦਿੱਤਾ ਹੀ ਨਹੀਂ, ਉੱਥੇ ਮੈਚ ਖਤਮ ਕਰ ਦਿੱਤਾ। ਤੇ ਅਜੇ ਟਾਈਮ ਸੀ ਤੇ ਅਜੇ ਟਾਈਮ ਸੀਗਾ, ਟਾਈਮ ਬਣਦੇ ਦੇ ਵਿੱਚ ਮੇਰਾ ਪੁਆਇੰਟ ਹੋ ਗਿਆ ਸੀ ਤੇ ਇਹਨਾਂ ਨੇ ਪੁਆਇੰਟ ਦਿੱਤਾ ਨਹੀਂ ਆ। ਮੇਰੀ ਟੀਮ ਅੰਦਰ ਹੀ ਗਰਾਊਂਡ ਦੇ ਵਿੱਚ ਖੜੀ ਸੀ। ਅਸੀਂ ਇਸ ਗੱਲ ਦਾ ਰੌਲਾ ਪਾਇਆ ਕਿ ਸਾਨੂੰ ਉਹ ਪੁਆਇੰਟ ਬਣਦਾ ਦਿੱਤਾ ਜਾਵੇ। ਫਿਰ ਸੇਮ ਰੈਫਰੀ ਨੂੰ ਅਫੀਸ਼ੀਅਲ ਟੇਬਲ ਤੇ ਬੁਲਾ ਕੇ ਜਦੋਂ ਉਹਦੇ ਕੋਲੋਂ ਕੁਐਸਚਨ ਪੁੱਛੇ ਕਿ ਆ ਇੱਥੇ ਕੀ ਰੂਲ ਅਪਲਾਈ ਹੁੰਦਾ ਆ, ਉਹਨੂੰ ਉਸ ਚੀਜ਼ ਦਾ ਪਤਾ ਹੀ ਨਹੀਂ ਸਰ, ਉਹਨੇ ਰੂਲ ਦਾ ਕੋਈ ਜਵਾਬ ਹੀ ਨਹੀਂ ਦਿੱਤਾ ਤੇ ਫਿਰ ਮੈਨੂੰ ਪੁਆਇੰਟ ਹੀ ਨਹੀਂ ਦਿੱਤੇ ਤੇ ਮੈਨੂੰ ਮੈਚ ਦੇ ਵਿੱਚੋਂ ਅੱਜ ਟੀਮ ਮੇਰੀ ਨੂੰ ਬਾਹਰ ਕਰਨ ਦੇ ਆ। ਨੌਕਆਊਟ ਸੀਗਾ, ਮੇਰੀ ਟੀਮ ਨੂੰ ਬਾਹਰ ਕਰਦੇ ਪਏ ਅੱਜ।
ਤੁਸੀਂ ਐਂ ਕਹਿਣਾ ਚਾਹੁੰਦੇ ਹੋ ਵੀ ਜਦੋਂ ਸੰਗਰੂਰ ਦਾ ਮੈਚ ਸੀਗਾ, ਸੰਗਰੂਰ ਤੁਹਾਡੇ ਨਾਲ, ਤੇ ਉਹਦੇ 'ਚ ਜਿਹੜਾ ਰੈਫਰੀ ਸੀ ਉਹ ਸੰਗਰੂਰ ਦਾ ਹੀ ਸੀ, ਇਸ ਕਰਕੇ ਉਹਨੇ ਪੱਖਪਾਤ ਕੀਤਾ?
ਹਾਂਜੀ ਹਾਂਜੀ, ਇਸ ਕਰਕੇ ਕਰਦੇ ਪਏ ਆ।
ਹੂੰ।
ਨਹੀਂ, ਤੁਹਾਡੇ ਜਿਹੜੀ ਬੇਇਨਸਾਫੀ ਹੋ ਰਹੀ ਹੈ, ਕਾਹਤੋਂ ਹੋ ਰਹੀ ਹੈ? ਤੁਹਾਨੂੰ ਕੀ ਲੱਗਦਾ, ਕਿਹਦੇ ਤੇ ਸ਼ੱਕ ਆ?
ਸਰ ਸ਼ੱਕ ਤਾਂ ਇਹ ਹਾਂ ਬਦੋ ਬਦੀ ਹਰਾਉਣ ਦੀ ਕੋਸ਼ਿਸ਼ ਕਰਨ ਦੇ ਆ ਸਰ, ਕਿ ਕਿਉਂਕਿ ਉਹ ਮੈਡਲਿਸਟ ਟੀਮ ਹੈਗੀ ਆ, ਹਰੇਕ ਵਾਰ ਉਹਨਾਂ ਦਾ ਮੈਡਲ ਗੋਲਡ ਮੈਡਲ ਹੀ ਆਉਂਦੇ ਆ। ਬੜੀਆਂ ਸਟੇਟਸ ਹੋ ਗਈਆਂ ਉਹਨਾਂ ਦਾ ਗੋਲਡ ਮੈਡਲ ਆਉਂਦਾ, ਤੇ ਇਸ ਵਾਰੀ ਸਾਰੇ ਰਲ ਕੇ ਤੇ ਇਹਨਾਂ ਨੂੰ ਹਰਾ ਕੇ ਇਹਨਾਂ ਨੂੰ ਬਾਹਰ ਕਰਨ ਦੇ ਆ।
ਹੂੰ।
ਤੁਸੀਂ ਹੋ ਸਕਦਾ ਖੇਡ ਵੀ ਮਾੜੀ ਖੇਡੀ ਹੋਵੇ, ਇਹ ਤਾਂ ਨਹੀਂ ਹੈਗਾ ਵੀ ਤੁਸੀਂ ਖੇਡਣਾ ਮਾੜੀ ਖੇਡੀ ਹੋਵੇ।
ਨਹੀਂ ਸਰ, ਨਹੀਂ ਸਰ, ਨਹੀਂ।
ਹ- ਹਰ ਵਾਰ ਜਿੱਤਣ ਵਾਲਾ ਇਹ ਤਾਂ ਨਹੀਂ ਹੈਗਾ ਵੀ ਵੀ ਹਰ ਵਾਰ ਹੀ ਜਿੱਤੂਗਾ, ਹਰ ਵੀ ਸਕਦਾ ਹੈ।
ਨਹੀਂ ਨਹੀਂ ਸਰ ਨਹੀਂ, ਬ- ਸਾਰਾ ਮੈਚ ਦੀ ਸਾਡੇ ਕੋਲ ਵੀਡੀਓਜ਼ ਪਈ ਹੈ। ਜੇ ਤੁਹਾਨੂੰ ਲੱਗੂਗਾ ਕਿਤੇ ਵੀ ਕਿ ਸਾਡੇ ਬੱਚੇ ਮਾੜਾ ਖੇਡਿਆ ਤਾਂ ਤੁਸੀਂ ਦੱਸ ਦਿਓ। ਧੱਕਾ ਹੋਣ ਦਿਆ, ਧੱਕਾ ਹੋਣ ਦੇ ਬਾਵਜੂਦ ਸਾਡੇ ਬੱਚੇ ਜਿਹੜੇ ਦੋ ਗੋਲ ਕਰਨ ਦੇ।
ਇਹ ਇਹਦੀ ਇਹਦੀ ਮੈਨੇਜਿੰਗ ਕਮੇਟੀ ਵੀ ਬਣੀ ਹੋਣੀ ਹੈ, ਕਮੇਟੀ ਬੈਠੀ ਹੈ, ਕਮੇਟੀ ਕੋਲੇ ਤੁਸੀਂ ਅਹ, ਪਹੁੰਚ ਨਹੀਂ ਕਰੀ ਵੀ ਸਾਡੇ ਨਾਲ ਇੱਕ ਧੱਕਾ ਹੋ ਰਿਹਾ, ਬੇਇਨਸਾਫੀ ਹੋ ਰਹੀ ਹੈ ਸਾਡੇ ਨਾਲ?
ਸਰ ਕਮੇਟੀ ਕੋਲ ਪਹੁੰਚ ਕੀਤੀ ਹੈ, ਕਮੇਟੀ ਨੇ ਕੱਲ ਦਾ ਸਾਨੂੰ ਰੋਕਿਆ ਹੋਇਆ, ਕਹਿੰਦੇ ਤੁਹਾਡਾ ਡਿਸੀਜਨ ਲਵਾਂਗੇ ਲਵਾਂਗੇ ਲਵਾਂਗੇ, ਤੇ ਅੱਜ ਇੱਕਦਮ ਚ ਇਹਨਾਂ ਨੇ ਮੈਚ ਅਨਾਉਂਸ ਕੀਤਾ ਕਿ ਅ, ਬਰਨਾਲਾ ਤੇ ਸੰਗਰੂਰ ਦਾ ਜਿਹੜਾ ਸੈਮੀ ਹੈਗਾ ਆ।
ਹੂੰ।
ਪਰ ਅ, ਮੇਰੇ ਹਿਸਾਬ ਨਾਲ ਜੇ ਮੇਰੀ ਟੀਮ ਜਿੱਤਦੀ ਹੈ ਤਾਂ ਫਿਰ ਮੇਰੀ ਟੀਮ ਸੈਮੀ ਖੇਡਣੀ ਚਾਹੀਦੀ ਹੈ ਬਰਨਾਲੇ ਨਾਲ।
ਹੂੰ।
ਤੇ ਇਹਨਾਂ ਨੇ ਕਿਹਾ ਹੈ ਕਿ ਅ, ਉਹਨਾਂ ਨੇ ਕਿਹਾ ਵੇਟ ਕਰ ਲਓ, ਵੇਟ ਕਰ ਲਓ। ਅਸੀਂ ਸਵੇਰ ਦੇ ਵੇਟ ਕਰਨ ਦੇ ਆ ਤੇ ਇਹ ਅਸੀਂ ਸਵੇਰ ਦਾ ਵੇਟ ਕਰਨ ਦੇ ਆ ਤੇ ਇਹ ਅ, ਸਾਨੂੰ ਹਜੇ ਵੀ ਕਹੀ ਜਾਂਦੇ ਕਿ ਤੁਸੀਂ ਵੇਟ ਕਰ ਲਓ, ਤੇ ਉਧਰੋਂ ਇਹਨਾਂ ਨੇ ਮੈਚ ਅਨਾਉਂਸ ਕਰ ਦਿੱਤਾ ਹੈ, ਤਾਂ ਕਰਕੇ ਸਾਨੂੰ ਇਹ ਕਦਮ ਲੈਣਾ ਪਿਆ।
ਹੂੰ। ਤੁਸੀਂ ਇੱਕ ਦੱਸ, ਇੰਜਰੀਆਂ ਵੀ ਇਨਫੈਕਚਰ ਹੋਈਆਂ ਬੱਚੇ ਨੇ ਤੁਹਾਡੇ ਦੀਆਂ?
ਹਾਂਜੀ ਸਰ, ਇਹ ਜਿਹੜੇ ਮੈਚ ਦੇ ਵਿੱਚ ਰੈਫਰੀ ਲੱਗੇ ਹੋਏ ਨਾ, ਉਹ ਸਰ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਇੱਥੇ ਰਗਬੀ ਦੇ ਵਿੱਚ ਬਹੁਤ ਬਰੀਕੀਆਂ, ਨਾਲ ਨਾਲ ਰਹਿਣਾ ਪੈਂਦਾ ਹੈ ਰੈਫਰੀ ਨੂੰ ਹਮੇਸ਼ਾ ਹੀ।
ਹੂੰ।
ਤੇ ਸਰ ਇਹ ਰੈਫਰੀ ਸੈਂਟਰ ਲਾਈਨ ਦੇ ਵਿੱਚ ਹੁੰਦੇ ਆ, ਬੱਚੇ ਗੋਲ ਲਾਈਨ ਤੱਕ ਪਹੁੰਚ ਜਾਂਦੇ ਆ, ਉੱਥੇ ਜਾ ਕੇ ਤੇ ਜਿਹੜਾ ਮਰਜ਼ੀ ਰੂਲ ਬ੍ਰੇਕ ਕਰਨ ਦੇ ਆ ਬੱਚਿਆਂ ਦੇ। ਇਸੇ ਕਾਰਨ ਜਦੋਂ ਰੈਫਰੀ ਦੀ ਵਿਜ਼ੂਅਲਿਟੀ ਕਲੀਅਰ ਨਹੀਂ ਹੈਗੀ ਤੇ ਫਿਰ ਉਹਦੇ ਕਰਕੇ ਬੱਚਿਆਂ ਦੇ ਇੰਜਰੀਜ਼ ਹੁੰਦੀਆਂ ਪਈਆਂ ਆ।
ਜਿੰਨੇ ਤੁਹਾਡੀਆਂ
ਤੇ ਮੇਰੇ ਮੇਰੇ ਦੋ ਬੱਚੇ ਖੁਦ ਜਿਹੜੇ ਆ ਉਹ ਇੰਜਰਡ ਹੋ ਗਏ ਆ, ਤੇ ਇੱਕ ਨੂੰ ਤੇ ਕੱਲ ਅਸੀਂ ਹਸਪੀਟਲ ਲੈ ਗਏ, ਉਹਨੂੰ ਕਨਕੈਸ਼ਨ ਹੋਈ ਆ ਤੇ ਉਹਨੂੰ ਹਸਪੀਟਲ ਲੈ ਕੇ ਤੋਂ ਵਾਪਸ ਆਏ ਅਸੀਂ, ਤੇ ਅਸੀਂ ਵੀ ਘਰ ਦੇ ਬੱਚਿਆਂ ਦੇ ਪੇਰੈਂਟਸ ਨੂੰ ਜਵਾਬ ਦੇਣਾ ਆ।
ਹੂੰ। ਕੀ ਲੱਗਦਾ ਜਿਹੜੇ ਤੁਹਾਡੇ ਨਾਲ ਬੱਚੇ ਖੇਡਣ ਆਏ ਆ, ਇਹ ਗੁੱਡੀਆਂ ਆਈਆਂ, ਇਹ ਸਾਰੇ ਗਰੀਬ ਪਰਿਵਾਰ ਚੋਂ ਆ, ਕੀ ਇਸ ਕਰਕੇ ਵੀ ਕੋਈ ਧੱਕਾ ਹੁੰਦਾ ਤੁਹਾਡੇ ਨਾਲ?
ਹਾਂਜੀ। ਨਹੀਂ ਸਰ, ਇਸ ਕਰਕੇ ਨਹੀਂ ਹੋ ਰਿਹਾ, ਬਸ ਇਹ ਗੇਮ ਕਰਕੇ ਹੀ ਹੁੰਦਾ ਪਿਆ ਕਿ ਉਹਨਾਂ ਨੂੰ ਹਰਾਉਣਾ ਹੈ, ਬਾਹਰ ਕਰਨਾ ਬਸ। ਗਰੀਬ ਪਰਿਵਾਰ ਦੀਆਂ ਹੈਗੀਆਂ, ਗਰੀਬ ਪਰਿਵਾਰ ਦੀਆਂ ਵੈਸੇ ਉੱਪਰੋਂ ਸਪੋਰਟ ਨਹੀਂ ਹੈਗੀ ਸਰ। ਅੱਜ ਵੀ ਜੇ ਹੋਇਆ ਕਿ ਹਾਂਜੀ ਡੀਪੀਆਈ ਦੀ ਧਮਕੀ ਦਿੰਦੇ ਆ, ਜੇ ਜਿੱਦਾਂ ਵੀ ਦਿੰਦੇ ਆ, ਫਿਰ ਜੇ ਅਸੀਂ ਕਹੀਏ ਕਿ ਜੇ ਸਾਡੀ ਪਹੁੰਚ ਨਹੀਂ ਹੈਗੀ ਤੇ ਫਿਰ ਅਸੀਂ ਟੀਮ ਪਾਰਟਿਸਿਪੇਟ ਨਾ ਕਰੀਏ।
ਇਹ ਗੱਲ ਤੁਸੀਂ ਕਹਿ ਤੀ ਉਹਨਾਂ ਨੂੰ ਵੀ ਅਸੀਂ ਪਾਰਟਿਸਿਪੇਟ ਨਹੀਂ ਕਰਦੇ?
ਹਾਂਜੀ ਸਰ, ਇਹ ਗੱਲ ਮੈਂ ਕਹੀ ਉਹਨਾਂ ਨੂੰ ਕਿ ਜੇ ਇਹ ਬਾਰ-ਬਾਰ ਕਹਿੰਦੇ ਆ ਕਿ ਡੀਪੀਆਈ ਦੀ ਡੀਪੀਆਈ ਦੀ ਗੱਲ ਡੀਪੀਆਈ ਦੀ ਗੱਲ ਆ, ਤੇ ਫਿਰ ਸਾਡੀ ਕੋਈ ਸਪੋਰਟ ਨਹੀਂ ਹੈਗੀ ਤੇ ਫਿਰ ਅਸੀਂ ਟੀਮ ਨਾ ਪਾਰਟਿਸਿਪੇਟ ਕਰਿਆ ਕਰੀਏ ਅੱਗੇ ਤੋਂ।
ਇਹ ਇਹ ਟੀਮ ਤੁਹਾਡੀ ਅੱਜ ਆਈ ਤੇ ਕੱਲ ਦੇ ਆਏ ਹੋਏ ਤੁਸੀਂ ਇੱਥੇ?
ਸਰ, ਅਸੀਂ ਪਰਸੋਂ ਦੇ ਆਏ ਹੋਏ ਹਾਂ। ਵੈਸੇ ਇਹ ਟੂਰਨਾਮੈਂਟ ਕੱਲ ਖਤਮ ਹੋ ਜਾਣਾ ਸੀਗਾ ਤੇ ਪਰ ਦੋ ਦਿਨ ਦਾ ਟੂਰਨਾਮੈਂਟ ਸੀ, ਪਰ ਅਸੀਂ ਇਸ ਗੱਲ ਦਾ ਹੀ ਰੌਲਾ ਰੱਖਿਆ ਤੇ ਦੋ ਦਿਨ ਪਹਿਲੇ ਤੇ ਇੱਕ ਦਿਨ ਅਸੀਂ ਪੂਰਾ ਕੋਆਪਰੇਟ ਕਰਕੇ ਚੱਲੇ ਆ, ਫਿਰ ਵੀ ਇਹ ਧੱਕਾਸ਼ਾਹੀ ਨਹੀਂ ਰੁਕੀ ਤੇ ਫਿਰ ਸਾਨੂੰ ਕੱਲ ਡਿਸੀਜਨ ਲੈਣਾ ਪਿਆ ਕਿ ਅਸੀਂ ਰੋਕਿਆ ਮੈਚ। ਤੇ ਦੋ ਘੰਟੇ ਪਹਿਲਾਂ ਬਹਿਸਬਾਜ਼ੀ ਹੋਈ ਆ, ਫਿਰ ਇੱਕ ਘੰਟਾ ਬਾਅਦ ਵਿੱਚ ਫਿਰ ਬਹਿਸਬਾਜ਼ੀ ਹੋਈ ਆ, ਉਹਦੇ ਕਰਕੇ ਅੱਜ ਤੀਸਰਾ ਦਿਨ ਹੋ ਗਿਆ ਟੂਰਨਾਮੈਂਟ ਦਾ।
ਇੱਥੇ ਮੈਨੇਜਿੰਗ ਕਮੇਟੀ ਵੱਲੋਂ ਪ੍ਰਬੰਧ ਕਿਹੋ ਜਿਹੇ ਆ, ਜਿਵੇਂ ਬੱਚਿਆਂ ਦੇ ਪੀਣ ਵਾਲੇ ਪਾਣੀ ਦਾ ਪ੍ਰਬੰਧ, ਮੈਡੀਕਲ ਦਾ ਪ੍ਰਬੰਧ ਕੋਈ ਕੀਤਾ ਗਿਆ ਵਧੀਆ?
ਬਾਕੀ ਸਰ, ਬਾਕੀ ਮੈਡੀਕਲ ਦਾ ਪ੍ਰਬੰਧ ਵੀ ਵਧੀਆ ਹੈ, ਅ, ਪੀਣ ਵਾਲੇ ਪਾਣੀ ਦਾ ਵੀ, ਸਾਰੇ ਜਗ੍ਹਾ ਦਾ ਖਾਣ ਪੀਣ ਦਾ ਵੀ ਵਧੀਆ ਸਾਰਾ ਪ੍ਰਬੰਧ ਹੈ, ਪ੍ਰਬੰਧ ਵਧੀਆ। ਬਸ ਇਹ ਜਿਹੜੇ ਅਫੀਸ਼ੀਅਲਸ ਲਾਏ ਹੋਏ ਆ, ਸਾਨੂੰ ਇਹਨਾਂ ਤੋਂ ਕਰਾ ਕਰਾ ਰਹੇ।
ਪੱਖਪਾਤ ਹੋ ਰਿਹਾ?
ਹਾਂਜੀ ਸਰ, ਪੱਖਪਾਤ ਹੋ ਰਿਹਾ ਵਾ।
ਮੇਰਾ ਨਾਮ ਹਰਮਨਪ੍ਰੀਤ ਕੌਰ ਆ। ਮੈਂ ਕੱਲ ਟਰਾਈ ਲਾਈ ਸੀ, ਸਾਡਾ ਪੁਆਇੰਟ ਬਣਦਾ ਸੀ, ਪਰ ਇਹਨਾਂ ਸਾਨੂੰ ਪੁਆਇੰਟ ਨਹੀਂ ਦਿੱਤਾ। ਅ, ਸਾਡੀ ਚੰਗੀ ਭਲੀ ਟਰਾਈ ਲੱਗੀ, ਪਰ ਰੈਫਰੀ ਨੇ ਕੋਈ ਪੁਆਇੰਟ ਨਹੀਂ ਦਿੱਤਾ। ਰੈਫਰੀ ਸਾਰੇ ਉਹ ਟੀਚਰਾਂ ਨਾਲ ਰਲੇ ਹੋਏ ਆ ਤੇ ਸਾਨੂੰ ਪਤਾ ਨਹੀਂ ਕਿਉਂ ਨਹੀਂ ਪੁਆਇੰਟ ਦਿੰਦੇ ਪਏ। ਸਾਡੀ ਅ, ਅਸੀਂ ਬਾਅਦ ਚ ਕਿਹਾ ਕਿ ਸਾਨੂੰ ਦੋ ਪੈਨਲਟੀ ਦੇ ਦਿਓ ਤੇ ਉਹ ਵੀ ਨਹੀਂ ਸਾਨੂੰ ਦਿੱਤੀ ਕਿਸੇ ਨੇ।
ਨਹੀਂ, ਗੇਮ ਦੀ ਵੀਡੀਓਗ੍ਰਾਫੀ ਨਹੀਂ ਹੋ ਰਹੀ?
ਹੋ ਰਹੀ ਸਰ, ਜਿੰਨੇ ਵੀ ਇਹਨਾਂ ਧੱਕੇ ਨਾਲ ਮੈਚ ਚਲਾਏ ਆ, ਅਸੀਂ ਸਾਰੀ ਵੀਡੀਓ ਬਣਾਈ ਆ।
ਜੇ ਵੀਡੀਓਗ੍ਰਾਫੀ ਹੋ ਰਹੀ ਹੈ ਤਾਂ ਤੁਸੀਂ ਦਿਖਾ ਵੀ ਸਕਦੇ ਆ ਕੱਢ ਕੇ ਵੀਡੀਓਗ੍ਰਾਫੀ ਦੇ ਵਿੱਚ ਵੀ ਸਾਡੇ ਨਾਲ ਇੱਥੇ ਧੱਕਾ ਹੁੰਦਾ।
ਸਰ, ਅਸੀਂ ਵਿਖਾ ਸਕਦੇ ਹਾਂ, ਸਾਡੇ- ਸਾਡੇ ਕੋਚ ਕੋ ਵੀਡੀਓ ਹੈਗੀ ਆ।
ਨਹੀਂ, ਇੱਥੇ ਇੱਥੇ ਕੋਈ ਕੈਮਰੇ ਲੱਗੇ ਆ ਇਹਨਾਂ ਦੇ, ਵੀਡੀਓਗ੍ਰਾਫੀ ਹੋ ਰਹੀ ਹੈ?
ਸਰ ਨਹੀਂ।
ਜੀ, ਉਹ ਜਿੱਥੇ ਵੀ ਟੂਰਨਾਮੈਂਟ ਹੁੰਦੇ ਉੱਥੇ ਕੋਈ ਵੀਡੀਓਗ੍ਰਾਫੀ ਹੁੰਦੀ ਹੈ ਪਹਿਲਾਂ ਕਿਤੇ?
ਹਾਂਜੀ, ਨੈਸ਼ਨਲ ਚ ਹੁੰਦੀ ਆ ਤੇ ਜਾਂ ਕੋਈ ਵਧੀਆ ਟੂਰਨਾਮੈਂਟ ਜਿੱਥੇ ਹੋਵੇ ਉੱਥੇ ਹੁੰਦੇ ਹੁੰਦੇ ਆ ਕੈਮਰੇ।
ਇਹ ਟੂਰਨਾਮੈਂਟ ਸਟੇਟ ਦੇ ਆ?
ਹਾਂਜੀ।
ਹੂੰ ਕਿਵੇਂ ਲੱਗਦਾ ਬੇਟਾ ਤੁਹਾਨੂੰ? ਹੂੰ
ਸਰ, ਮੈਚ ਦੇ ਸਾਡਾ ਰੱਦ ਕੀਤਾ ਜਾਵੇ, ਅਫੀਸ਼ੀਅਲ ਵਧੀਆ ਲਾਇਆ ਜਾਵੇ ਤੇ ਵਧੀਆ ਖਿਡਾਇਆ ਜਾਵੇ।
ਹੂੰ।
ਇਹ ਸਾਡੇ ਨਾਲ ਧੱਕਾ ਕਰਦੇ ਆ। ਅਸੀਂ ਹਰ ਟਾਈਮ ਦੀ ਚੈਂਪੀਅਨ ਟੀਮ ਹੈ, ਪਹਿਲੇ ਵੀ ਚੈਂਪੀਅਨ ਸੀ ਤੇ ਅਸੀਂ ਅੱਜ ਵੀ ਚੈਂਪੀਅਨ ਆ। ਸੰਗਰੂਰ ਵਾਲੇ ਸਾਡੇ ਨਾਲ ਧੱਕਾ ਕਰ ਰਹੇ ਆ। ਹਾਂਜੀ ਸਰ।
ਸਰ, ਜਿਹੜਾ ਜਿਹੜੀਆਂ ਇੱਥੇ ਗੇਮਾਂ ਹੋ ਰਹੀਆਂ ਉਹਦੇ ਵਿੱਚ ਬੱਚਿਆਂ ਦਾ ਪੱਖਪਾਤ ਹੈ ਕਿ ਅ, ਬੱਚਿਆਂ ਦਾ ਸਵਾਲ ਹੈ ਕਿ ਪੱਖਪਾਤ ਹੋ ਰਿਹਾ। ਜਿਹੜੇ ਇੱਥੇ ਅਫੀਸ਼ੀਅਲ ਲਾਏ ਗਏ ਆ ਉਹ ਪਹਿਲੀ ਗੱਲ ਤਾਂ ਸਰਟੀਫਾਈਡ ਹੀ ਨਹੀਂ, ਉਹਨਾਂ ਕੋਲੇ ਕੋਈ ਕੋਰਸ ਨਹੀਂ ਹੈਗਾ। ਫਿਰ ਦੂਸਰੇ ਪਾਸੇ ਇਹ ਆ ਵੀ ਉਹ ਪੱਖਪਾਤ ਕਰ ਰਹੇ ਆ।
ਮੈਨੂੰ ਕੱਲ੍ਹ ਹੀ ਮਾਨਯੋਗ ਜਿਹੜੇ ਸਾਡੇ ਡਿਪਟੀ ਡਾਇਰੈਕਟਰ ਸਪੋਰਟਸ ਨੇ, ਉਹਨਾਂ ਕੋਲ ਇਹ ਗੱਲ ਗਈ ਸੀ ਅਤੇ ਅੱਜ ਉਹਨਾਂ ਨੇ ਸਾਡੀ ਡਿਊਟੀ ਲਗਾਈ ਹੈ ਇੱਥੇ। ਅਸੀਂ ਇੱਥੇ ਪਹੁੰਚੇ ਹਾਂ ਅਤੇ ਉਹਦੀ ਜਿਹੜੀ ਪੂਰੀ ਅਸੀਂ ਘੋਖ ਪੜਤਾਲ ਕਰ ਰਹੇ ਹਾਂ, ਉਹ ਮੈਚ ਸਟਿਲ ਰੋਕੇ ਹੋਏ ਆ ਅਤੇ ਜੋ ਵੀ ਉਹਦਾ ਮਤਲਬ ਬਿਲਕੁਲ ਸਹੀ ਐਜ਼ ਰੂਲ ਹੋਊਗਾ, ਉਹਦੇ ਅਕੋਰਡਿੰਗ ਹੀ ਜਿਹੜਾ ਫੈਸਲਾ ਉਹਦਾ ਕੀਤਾ ਜਾਊ।
ਸਰ, ਕੀ ਇਹ ਇੱਦਾਂ ਹੋ ਸਕਦਾ ਵੀ ਅਫੀਸ਼ੀਅਲ ਪਹਿਲੀ ਗੱਲ ਤਾਂ ਉਹ ਉਹਨਾਂ ਕੋਲੇ ਕੋਈ ਕੋਰਸ ਹੀ ਨਾ ਹੋਵੇ, ਫਿਰ ਦੂਸਰੇ ਪਾਸੇ ਇਹ ਹੈ ਵੀ ਜਿਹੜੀਆਂ ਗੇਮਾਂ ਉਹਨਾਂ ਖੇਡੀਆਂ ਹੀ ਨਹੀਂ ਤੇ ਉਹਨਾਂ ਨੂੰ ਫਿਰ ਉਹ ਇਸ ਤਰੀਕੇ ਨਾਲ ਕਿਵੇਂ ਅਫੀਸ਼ੀਅਲ ਲਾ ਸਕਦੇ ਆ?
ਦੇਖੋ ਜੀ, ਜਿਹੜੀ ਡਿਪਾਰਟਮੈਂਟ ਵੱਲੋਂ ਮੇਰਾ ਮੇਰਾ ਇੱਥੇ ਜਿਹੜਾ ਆਉਣ ਦਾ ਹੈਗਾ ਵੀ ਜੋ ਵੀ ਡਿਪਾਰਟਮੈਂਟ ਨੇ ਬੰਦੇ ਲਗਾਏ ਆ, ਉਹ ਡਿਪਾਰਟਮੈਂਟ ਨੇ ਦੇਖ ਕੇ ਹੀ ਲਾਇਆ, ਤਾਂ ਉਹਨਾਂ ਤੋਂ ਸਹੀ ਕੰਮ ਕਰਵਾਉਣਾ ਨਾ ਕਿ ਇਹ ਚੀਜ਼ ਉਹ ਵਿਭਾਗ ਦਾ ਨੇ ਦੇਖਣਾ ਜੀ ਵੀ ਉਹਨਾਂ ਦਾ ਕੀ ਹੈਗਾ, ਕਿਉਂਕਿ ਜੇ ਉਹ ਬੰਦੇ ਲੱਗੇ ਆ, ਰੈਫਰੀ ਕਰ ਰਿਹਾ, ਤਾਂ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਉਹ ਗੇਮ ਦੇ ਨਾ ਹੋਣ, ਤਾਂ ਉਹ ਬੰਦਾ ਤਾਂ ਨੇਚਰਲੀ ਵੀ ਗਰਾਊਂਡ 'ਚ ਹੀ ਨਹੀਂ ਵੜੂਗਾ।
ਨਹੀਂ, ਬੱਚੇ ਕਹਿ ਰਹੇ ਆ ਰੱਗਬੀ ਦੀ ਗੇਮ 'ਚ ਕੱਬਡੀ ਤੇ ਫੁੱਟਬਾਲ ਦੇ ਰੈਫਰੀ ਲੱਗੇ ਹੋਏ ਸੀ ਖੇਡਣ ਵਾਲੇ।
ਨਹੀਂ ਨਹੀਂ ਨਹੀਂ, ਇਹ ਤਾਂ ਨਹੀਂ ਜੀ ਗੱਲ ਦੇਖੋ ਹੋ ਸਕਦੀ। ਉਹ ਅਸੀਂ ਫਿਰ ਵੀ ਅਸੀਂ ਦੇਖ ਰਹੇ ਹਾਂ ਕੀ ਹੈਗਾ ਜੀ, ਕਿਉਂਕਿ ਇਹ ਜਿਹੜੀ ਗੇਮ ਹੈ ਨਵੀਂ ਇੰਟਰੋਡਿਊਸ ਹੋਈ ਹੈ, ਐਕਚੁਅਲੀ ਕੀ ਹੈਗਾ ਜਿੰਨਾ ਕੁ ਸਾਨੂੰ ਦੇਖਣ 'ਚ ਆਇਆ, ਇਹਦੇ ਕਲੀਅਰ ਰੂਲ ਰੈਗੂਲੇਸ਼ਨ ਹਲੇ ਵਿਭਾਗ 'ਚ ਵੀ ਪਿਛਲੇ ਰੀਸੈਂਟਲੀ ਪਿਛਲੇ ਸਾਲ ਹੀ ਐਡ ਹੋਈ ਹੈ, ਤਾਂ ਉਹਨੂੰ ਥੋੜ੍ਹਾ ਸਮਾਂ ਜ਼ਰੂਰ ਲੱਗ ਸਕਦਾ ਦੇਖਣ 'ਤੇ ਵੀ ਕਿਸ ਤਰ੍ਹਾਂ ਦੇ ਬੰਦੇ ਆ। ਜਦੋਂ ਜਦੋਂ ਆਪਾਂ ਫੀਲਡ 'ਚ ਨਿਕਲਾਂਗੇ, ਉਹਨਾਂ ਨੂੰ ਦੇਖਾਂਗੇ ਵੀ ਕਿਸ ਟਾਈਪ ਦੀ ਇਹ ਗੇਮ ਹੈ, ਕੌਣ ਬੰਦੇ ਨੂੰ ਕੰਡਕਟ ਕਰ ਰਿਹਾ। ਤਾਂ ਹੁਣ ਤੱਕ ਜਿੰਨੇ ਵਿਭਾਗ ਕੋਲੇ ਜਿੰਨੀ ਬੈਸਟ ਨੌਲੇਜ ਸੀ, ਉਹਦੇ ਅਕੋਰਡਿੰਗ ਹੀ ਬੰਦੇ ਵਿਭਾਗ ਵੱਲੋਂ ਲਾਏ।
ਜਿੱਦਾਂ ਸਰ ਤੁਸੀਂ ਕਿਹਾ ਕਿ ਵੀ ਜਾਂਚ ਪੜਤਾਲ ਚੱਲ ਰਹੀ ਹੈਗੀ ਹੈ ਗੇਮ ਨੂੰ ਲੈ ਕੇ, ਤਾਂ ਉਹਨਾਂ ਨੇ ਇਹ ਕਿਹਾ ਵੀ ਜਿਵੇਂ ਅਸੀਂ ਪਰਸੋਂ ਦੇ ਆਏ ਹਾਂ, ਪਰ ਜਦੋਂ ਵੀ ਅਸੀਂ ਮੈਨੇਜਮੈਂਟ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਹਰ ਵਕਤ ਸਾਨੂੰ ਲਾਰਾ ਹੀ ਲਾਈ ਜਾਂਦੇ ਆ। ਹੁਣ ਵੀ ਉਹ ਕਹਿੰਦੇ ਦੋ ਵੱਜਣ ਵਾਲੇ ਹੈਗੇ।
ਨਹੀਂ ਜੀ, ਸਾਨੂੰ ਸ਼ਾਮ ਦਾ ਮੈਚ ਹੈ। ਦੇਖੋ, ਇਦੋਂ ਪਹਿਲਾਂ ਮੈਚ ਹੈ ਜਿਹੜੇ ਇੱਥੋਂ ਮੈਂ ਜਿਹੜੀ ਕਮੇਟੀ ਤੋਂ ਜਾਣਕਾਰੀ ਲਈ ਹੈ, ਕੱਲ੍ਹ ਸ਼ਾਮ ਤੱਕ ਜਿਹੜੇ ਮੈਚ ਸੀਗੇ ਉਹ ਪ੍ਰੋਪਰ ਚੱਲ ਰਹੇ ਸੀ, ਕੋਈ ਇਸ਼ੂ ਨਹੀਂ ਸੀਗਾ। ਇਹ ਸ਼ਾਮ ਦੇ ਮੈਚ ਦੇ ਦੀ ਗੱਲ ਹੈਗੀ ਹੈ, ਤਾਂ ਸ਼ਾਮ ਹੀ ਸਰ ਨੇ ਕੁਇਕ ਐਕਸ਼ਨ ਲੈਂਦੇ ਹੋਏ ਸਾਡੇ ਵਿਭਾਗ ਤੋਂ ਸਾਡੀ ਡਿਊਟੀ ਲਾਈ ਹੈ। ਮੈਂ ਅਤੇ ਇੱਕ ਹੋਰ ਸਾਡੇ ਸਪੋਰਟਸ ਕਮੇਟੀ ਮੈਂਬਰ ਨੇ, ਉਹ ਵੀ ਇੱਥੇ ਆ ਰਹੇ ਆ, ਤਾਂ ਇਸ ਕਰਕੇ ਹੀ ਇਹ ਰੋਕਿਆ ਹੋਇਆ। ਇਹਨੂੰ ਜਿਸ ਤਰ੍ਹਾਂ ਵੀ ਸਹੀ ਹੋਊਗਾ, ਕਿਸੇ ਬੱਚੇ ਨਾਲ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਊਗੀ।
ਮਤਲਬ ਕਿ ਜਿੰਨੀਆਂ ਵੀ ਟੀਮਾਂ ਪਹੁੰਚਣਗੀਆਂ ਸਾਰਿਆਂ ਦੇ ਹੋਣਗੀਆਂ ਹੀ ਗੇਮਾਂ ਕੰਪਲੀਟ, ਸਾਰਿਆਂ
ਨਹੀਂ, ਜੇਕਰ
ਹਾਂਜੀ, ਨਹੀਂ, ਮੈਚ ਤਾਂ ਕੰਪਲੀਟ ਹੋਣਗੇ ਜੀ।
ਦੀਆਂ ਹੀ ਹੋਣਗੀਆਂ ਜੀ?
ਜਦੋਂ ਵਿਭਾਗ ਦਾ ਕੰਮ ਹੈ, ਕੋਈ ਟਾਸਕ ਮਿਲਿਆ ਹੋਇਆ ਇਸ ਜ਼ਿਲ੍ਹੇ ਨੂੰ, ਤਾਂ ਉਹ ਪੂਰਾ ਤਾਂ ਹੋਊਗਾ ਹੀ ਜੀ, ਪਰ ਉਹਨੂੰ ਕਿਵੇਂ ਸਹੀ ਤਰੀਕੇ ਨਾਲ ਹੋਊਗਾ ਤਾਂ ਬੈਸਟ ਵੇ ਜੋ ਵੀ ਹੋਊਗਾ ਉਹਦੇ ਅਕੋਰਡਿੰਗਲੀ ਹੋ ਜਾਊ।
ਜੇਕਰ ਬੱਚਿਆਂ ਨੂੰ ਲੱਗਦਾ ਸੀ ਤੇ ਉਹਨਾਂ ਦੀ ਸੈਟੀਸਫਾਈ ਕਰਾਉਣਾ ਫਰਜ਼ ਨਹੀਂ ਬਣਦਾ ਸੀ ਇਹਨਾਂ ਦਾ ਵੀ ਸੈਟੀਸਫਾਈ ਕਰਾਈ ਗਏ? ਬੱਚੇ ਕਹਿੰਦੇ ਸੀ ਮਿਹਨਤ ਕਰ ਰਹੇ ਸੀ, ਸਾਡੇ ਪੁਆਇੰਟ ਵੀ ਮਾਰੇ ਜਾ ਰਹੇ ਆ।
ਨਹੀਂ, ਉਸੇ ਲਈ ਹੀ ਅਸੀਂ ਅੱਜ ਆਏ ਹਾਂ ਜੀ। ਦੇਖੋ, ਵਿਭਾਗ ਕੋਈ ਅੱਜ ਅਸੀਂ ਜਿੰਨੇ ਵੀ ਮੈਚ ਕਰਵਾਏ ਇਸ ਤੋਂ ਪਹਿਲਾਂ, ਕਿਸੇ ਮੈਚ ਕੋਈ ਰੌਲਾ ਨਹੀਂ, ਅਸੀਂ ਉਹਦੀ ਪ੍ਰੋਪਰ ਵੀਡੀਓਗ੍ਰਾਫੀ ਕਰਾਈ ਹੈ ਅਤੇ ਜਿਹੜੇ ਸਾਡੇ ਵਿਭਾਗ ਵੱਲੋਂ ਅਫੀਸ਼ੀਅਲ ਲੱਗੇ ਹੋਏ ਨੇ। ਦੇਖੋ, ਜੇ ਉਹ ਗੱਲ ਹੈਗੀ ਆ ਵੀ ਉਹ ਗੇਮ ਦੇ ਨਹੀਂ, ਉਹ ਤਾਂ ਅੱਜ ਵੀ ਮੈਚ ਕਰਾ ਰਹੇ ਨੇ, ਅੱਜ ਕਿਸੇ ਮੈਚ ਕਿਉਂ ਰੌਲਾ ਨਹੀਂ ਪਿਆ? ਠੀਕ ਹੈ ਨਾ ਜੀ? ਜੇ ਉਹ ਬੰਦੇ ਗੇਮ ਦੇ ਨਾ ਹੁੰਦੇ ਤਾਂ ਅੱਜ ਅੱਜ ਮੈਚ ਕਿਵੇਂ ਕਰਵਾਉਂਦੇ? ਉਹ ਗੇਮ ਦੇ ਹੋਣਗੇ ਤਾਂ ਹੀ ਉਹ ਮੈਚ ਕਰਾ ਰਹੇ ਆ। ਪਰ ਉਹਦੇ ਵਿੱਚ ਕੀ ਹੈਗਾ, ਅੱਜ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਜਿਹੜੀ ਟੂਰਨਾਮੈਂਟ ਦੀ ਕਰਾ ਰਹੇ ਹਾਂ ਅਤੇ ਨਾਲ ਉਹਨਾਂ ਨੂੰ ਇੰਸਟਰਕਸ਼ਨਾਂ ਦਿੱਤੀਆਂ ਵੀ ਜਿੱਥੇ ਵੀ ਤੁਹਾਨੂੰ ਪੁਆਇੰਟ ਦੇ ਵਿੱਚ ਕਿਸੇ ਟੀਮ ਨੂੰ ਓਬਜੈਕਸ਼ਨ ਲੱਗਦਾ, ਤੁਸੀਂ ਪੁਆਇੰਟ ਹੋਲਡ ਕਰਕੇ ਉਹਨੂੰ ਦੇਖ ਕੇ ਪ੍ਰੋਪਰ ਜਾਂਚ ਕਰਕੇ ਹੀ ਸਕੋਰ ਦੇਣਾ। ਪਰੰਤੂ ਉਹਦੀ ਵੀ ਫਿਲਹਾਲ ਸਵੇਰ ਤੋਂ ਲੋੜ ਨਹੀਂ ਪਈ, ਕਈ ਵਾਰ ਸਰਕਮਸਟੈਂਸਿਸ ਇਹੋ ਜਿਹੇ ਬਣ ਜਾਂਦੇ ਆ ਵੀ ਲੋੜ ਵੀ ਪੈ ਸਕਦੀ ਹੈ, ਤਾਂ ਉਹਦੀ ਬੈਕਅਪ ਲਈ ਅਸੀਂ ਜਿਹੜੀ ਵੀਡੀਓਗ੍ਰਾਫੀ ਦੀ ਮੈਚ ਦੀ ਕਰਵਾ ਰਹੇ ਹਾਂ।
ਐ ਐ ਐ ਹੋ ਸਕਦਾ ਜੀ ਵੀ ਜਿਹੜਾ ਜਿਵੇਂ ਹੁੰਦਾ ਜਿਹੜੀ ਸ਼ਹਿਰ ਦਾ ਜਿਹੜੇ ਦਾ ਮੈਚ ਹੋਵੇ ਉਸੇ ਦਾ ਹੀ ਅਫੀਸ਼ੀਅਲ ਉਸ ਮੈਚ ਦੇ ਵਿੱਚ ਲੱਗੇ। ਇਹ ਤਾਂ ਆਮ ਵੀ ਧਾਰਨਾ ਕਿ ਅੱਜ ਕੱਲ੍ਹ ਆਪਾਂ ਜ਼ਿਆਦਾਤਰ ਕ੍ਰਿਕਟ ਦੇਖਦੇ ਹਾਂ ਤੇ ਆਈ ਸੀ ਸੀ ਵੀ ਉਹ ਇੱਕ ਜਿਹੜੇ ਮਿਊਚੁਅਲ ਹੁੰਦੇ ਆ ਉਹ ਅੰਪਾਇਰ ਲਾਉਂਦੀ ਆ।
ਨਹੀਂ, ਬਿਲਕੁਲ ਉਵੇਂ ਹੀ ਲੱਗਣੇ ਚਾਹੀਦੇ ਆ। ਉਹ ਜੇ ਕਿਤੇ ਲੱਗਿਆ ਤਾਂ ਉਹ ਅਸੀਂ ਦੇਖ ਰਹੇ ਹਾਂ। ਅਸੀਂ ਅੱਜ ਇਸੇ ਕੰਮ ਲਈ ਆਏ ਹਾਂ ਜੀ।
ਤਾਂ ਜੇ ਬਾਕੀ ਅਸੀਂ ਜਿਹੜੇ ਵੀ ਟੀਮ ਇੰਚਾਰਜ ਹੈ, ਇਹ ਜ਼ਰੂਰੀ ਨਹੀਂ ਹੁੰਦਾ ਜੀ ਵੀ ਹਰ ਕੋਈ ਬੰਦਾ ਇਸ ਤਰ੍ਹਾਂ ਦਾ ਹੁੰਦਾ ਵੀ ਪੱਖਪਾਤ ਕਰੇ। ਚਲੋ ਕੋਈ ਨਾ ਕੋਈ ਤੁਹਾਡੀ ਗੱਲ ਆ ਵੀ ਮਨ 'ਚ ਸ਼ੰਕਾ ਰਹਿੰਦੀ ਹੈ, ਤਾਂ ਉਹਦੇ ਲਈ ਹੀ ਅਸੀਂ ਅੱਜ ਇੱਥੇ ਆਏ ਹਾਂ। ਦੇਖਦੇ ਹਾਂ ਦੋਨੇ ਟੀਮਾਂ ਦੀ ਅਸੀਂ ਪ੍ਰੋਪਰ ਸਹਿਮਤੀ ਲੈ ਕੇ ਫੇਰ ਮੈਚ ਇਹ ਕਰਵਾ ਰਹੇ ਹਾਂ।
ਇੱਕ ਜੀ ਉਹ ਵਾਰ-ਵਾਰ ਸੰਗਰੂਰ ਦੇ ਰੈਫਰੀ ਦਾ ਨਾਮ ਲੈ ਰਹੇ, ਜਿਹੜੇ ਕੱਲ੍ਹ ਉਹ ਕਹਿੰਦੇ ਵੀ ਸਾਨੂੰ ਡਿੱਕਾ ਪਾਉਂਦੇ ਪਏ ਆ, ਵੀ ਉਹ ਸਾਨੂੰ ਗੇਮ ਦੇ ਵਿੱਚ ਆਉਣ ਨਹੀਂ ਦਿੰਦੇ ਆ, ਕੀ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਜੀ?
ਬਿਲਕੁਲ ਕੀਤੀ ਜਾਊ ਜੀ। ਅੱਜ ਸਵੇਰ ਤੋਂ ਹੋ ਰਿਹਾ, ਅੱਜ ਤਾਂ ਕੋਈ ਆਇਆ ਨਹੀਂ। ਅਸੀਂ ਤਾਂ ਇੱਥੇ ਲੋਕਲਸ ਨੂੰ ਵੀ ਇਹ ਅਪੀਲ ਕੀਤੀ ਹੈ ਵੀ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਵੀ ਤੁਸੀਂ ਇਹ ਥੋੜ੍ਹੀ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਹੋਮ ਗਰਾਊਂਡ 'ਚ ਹੁੰਦਾ ਉਹਦਾ ਕਰਾਊਡ ਹੁੰਦਾ, ਪਰ ਇਹ ਖੜ੍ਹੇ ਆ ਜੀ ਸਾਡੇ ਲੋਕਲ ਆਰਗੇਨਾਈਜ਼ਰ ਬਿਲਕੁਲ ਸਹੀ ਕਰਾ ਰਹੇ ਆ ਅੱਜ, ਕੋਈ ਇਸ ਤਰ੍ਹਾਂ ਦੇ
ਨਹੀਂ, ਬੱਚਿਆਂ ਦਾ ਤਾਂ ਇਹ ਬੱਚਿਆਂ ਦਾ ਤਾਂ ਇਹ ਕਹਿਣਾ ਸੀ ਨਾ ਵੀ ਜਿਹੜੀ ਸੰਗਰੂਰ ਦੀ ਟੀਮ ਖੇਡ ਰਹੀ ਤੇ ਸੰਗਰੂਰ ਦੇ ਰੈਫਰੀ ਲਾ ਰਹੇ ਨੇ।
ਨਹੀਂ ਜੀ। ਉਹਨਾਂ ਨੇ ਉਸ ਟਾਈਮ ਸਾਨੂੰ ਤਾਂ ਨਹੀਂ ਕੋਈ ਧਿਆਨ 'ਚ, ਦੇਖੋ ਇਹਨਾਂ ਦੇ ਲਿਆਂਦਾ ਹੋਵੇ ਇੱਥੇ ਲੋਕਲ ਤਾਂ ਉਹ ਉਹ ਦੱਸ ਸਕਦੇ ਆ ਇਹਦੇ ਬਾਰੇ ਬੈਟਰ ਕੱਲ੍ਹ ਕੀ ਹੋਇਆ। ਦੇਖੋ ਕਿਉਂਕਿ ਕੱਲ੍ਹ ਮੈਂ ਇੱਥੇ ਹਾਜ਼ਰ ਨਹੀਂ ਸੀ, ਅੱਜ ਮੈਨੂੰ ਵਿਭਾਗ ਨੇ ਭੇਜਿਆ। ਅੱਜ ਦਾ ਤੁਸੀਂ ਕੁਛ ਵੀ ਹੈਗਾ ਉਹ ਮੇਰੇ ਤੋਂ ਪੁੱਛ ਸਕਦੇ ਹੋ ਵੀ ਕੀ ਹੈਗਾ।
ਜੇ- ਜਿਹੜੇ ਬੱਚਿਆਂ ਨਾਲ ਹੋਇਆ, ਤੁਸੀਂ ਉਹਨਾਂ ਬੱਚਿਆਂ ਨੂੰ ਮਿਲੇ, ਮਿਲਣ ਦੀ ਕੋਸ਼ਿਸ਼ ਕਰੀ ਵੀ ਜਿਹੜੇ ਬੱਚਿਆਂ ਨਾਲ ਹੋਇਆ ਪੱਖਪਾਤ ਹੋਇਆ?
ਹਾਂਜੀ, ਉਹਨਾਂ ਦੇ ਇੰਚਾਰਜ ਨਾਲ ਸਵੇਰ ਤੋਂ ਅਸੀਂ ਸਵੇਰ ਤੋਂ ਅਸੀਂ ਬ- ਜਿਹੜੇ ਉਹਨਾਂ ਦੇ ਟੀਚਰਸ ਨਾਲ ਰਾਬਤੇ 'ਚ ਹਾਂ, ਅਤੇ ਤੁਸੀਂ ਉਹਨਾਂ ਦਾ ਵਰਸ਼ਨ ਲੈ ਲਓ ਕੀ ਹੈਗਾ। ਦੇਖੋ ਉਹ ਦੱਸ ਸਕਦੇ ਨੇ ਵੀ ਅਸੀਂ ਉਹਨਾਂ ਨਾਲ ਕੀ ਗੱਲ ਕਰ ਰਹੇ ਹਾਂ।
ਉਹ ਉਹ ਤਾਂ ਕਹਿੰਦੇ ਵੀ ਸਾਨੂੰ ਤਾਂ ਲਟਕਾਇਆ ਹੀ ਜਾ ਰਿਹਾ।
ਬਿਲਕੁਲ ਜੀ, ਫਿਰ ਜਦੋਂ ਜਿੰਨਾ ਚਿਰ ਸਰ ਕੋਈ ਫੈਸਲਾ ਨਹੀਂ, ਆਪਾਂ ਹੁਣ ਗਲਤ ਤਾਂ ਨਹੀਂ ਕਰ ਸਕਦੇ ਜਲਦਬਾਜ਼ੀ 'ਚ।
ਇਹ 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 ਸਾਰਾ ਟੂਰਨਾਮੈਂਟ ਕੱਲ੍ਹ ਖਤਮ ਹੋਣਾ ਸੀ।
ਟੂਰਨਾਮੈਂਟ ਨਹੀਂ, ਵੈਸੇ ਤਾਂ ਜਿਹੜਾ ਟੂਰਨਾਮੈਂਟ ਹੁੰਦਾ ਜੀ ਵਿਭਾਗ ਵੱਲੋਂ ਇਹਨਾਂ ਨੂੰ ਛੇ ਤਰੀਕ ਤੋਂ ਨੌ ਤਰੀਕ ਤੱਕ ਟੂਰਨਾਮੈਂਟ ਦਿੱਤਾ, ਉਹਦੀ ਬਾਈਫਰਕੇਟ ਇਹਨਾਂ ਨੇ ਕਿਵੇਂ ਕੀਤੀ ਉਹ ਇਹ ਦੱਸ ਸਕਦੇ ਨੇ। ਸਾਡੇ ਅਕੋਰਡਿੰਗਲੀ ਜਿਹੜਾ ਟੂਰਨਾਮੈਂਟ ਹੈ ਛੇ ਤੋਂ ਨੌ ਤਰੀਕ ਤੱਕ ਹੈ ਜੀ, ਹਾਲੇ ਕੋਈ ਇਹ ਨਹੀਂ ਹੈ ਵੀ ਟੂਰਨਾਮੈਂਟ ਖਤਮ ਹੋ ਗਿਆ।
ਪਹਿਲਾਂ ਤਾਂ ਇਹ ਦੱਸੋ ਜੀ ਤੁਹਾਡਾ ਨਾਂ ਕੀ ਹੈ ਤੇ ਤੁਸੀਂ ਜਿਹੜੀ ਤਰਨ ਤਾਰਨ ਦੀ ਟੀਮ ਹੈ ਉਹ ਉਹਦੇ ਨਾਲ ਤੁਹਾਡਾ ਕੀ ਸੰਬੰਧ ਹੈ ਤੇ ਕੀ ਰੌਲਾ ਸਾਰਾ?
ਮੇਰਾ ਨਾਮ ਹਰਪ੍ਰੀਤ ਕੌਰ ਹੈ, ਮੈਂ ਲੈਕਚਰਰ ਫਿਜ਼ੀਕਲ ਐਜੂਕੇਸ਼ਨ ਤਰਨਤਾਰਨ ਤੋਂ, ਤੇ ਮੈਂ ਤਰਨਤਾਰਨ ਤੋਂ ਅੰਡਰ ਨਾਈਨਟੀਨ, ਅੰਡਰ ਸੈਵਨਟੀਨ ਜਿਹੜੀਆਂ ਟੀਮਾਂ ਲੈ ਕੇ ਆਈ ਹਾਂ, ਉਹਨਾਂ ਦਾ ਨਾਲ ਮੈਨੇਜਰ ਹਾਂ ਮੈਂ।
ਹੂੰ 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 ਹੂੰ
ਤੇ ਵੈਸੇ ਮੇਰੀ ਉੱਪਰੋਂ ਚੰਡੀਗੜ੍ਹ ਤੋਂ ਸਿਲੈਕਟਰ ਦੀ ਵੀ ਲੱਗ ਕੇ ਆਈ ਹੈ ਡਿਊਟੀ।
ਹੂੰ ਮੈਮ, ਰੌਲਾ ਕੀ ਹੈ, ਤੁਹਾਡੀ ਟੀਮ ਦਾ ਕੀ ਰੌਲਾ?
ਕੱਲ੍ਹ ਸੰਗਰੂਰ ਨਾਲ ਮੈਚ ਸੀਗਾ ਸਾਡਾ ਤੇ ਸਾਡੀ ਟੀਮ ਮਤਲਬ ਜਿੱਤ ਗਈ ਸੀਗੀ, ਪਰ ਇਹਨਾਂ ਨੇ ਰੈਫਰੀ ਦੇ ਗਲਤ ਡਿਸੀਜਨ ਕਰਕੇ ਤੇ ਸਾਡੀ ਟੀਮ ਜਿਹੜੀ ਉਹ ਹਰਾਈ ਗਈ, ਬਰਾਬਰ ਰੱਖੀ ਗਈ ਟੀਮ ਸਾਡੀ, ਤੇ ਸਾਨੂੰ ਉਹ ਮਨਜ਼ੂਰ ਨਹੀਂ ਸੀ ਕਿਉਂਕਿ ਸਾਡੇ ਬੱਚਿਆਂ ਨੇ ਪੈਨਲਟੀ ਤੇ ਸੱਤ ਨੰਬਰ ਸਾਨੂੰ ਮਿਲਦੇ ਸੀਗੇ, ਇਹਨਾਂ ਨੇ ਨਹੀਂ ਦਿੱਤੇ ਤੇ ਬਰਾਬਰ ਤੇ ਮੈਚ ਇਹਨਾਂ ਨੇ ਖਤਮ ਕੀਤਾ।
ਹੂੰ ਹੂੰ ਹੂੰ
ਤੇ ਮੁੜ ਕੇ ਫਿਰ ਅੱਜ ਸਵੇਰੇ ਅਸੀਂ ਇਹਨਾਂ ਨੂੰ ਕਿਹਾ ਵੀ ਦੁਬਾਰਾ ਮੈਚ ਕਰਾਓ। ਲੁਧਿਆਣੇ ਤੋਂ ਸਰ ਆਏ ਤੇ ਉਹਨਾਂ ਨੇ ਕਿਹਾ ਵੀ ਤੁਹਾਡਾ ਮੈਚ ਅਸੀਂ ਕਰਵਾਵਾਂਗੇ, ਅਜੇ ਜਿਹੜਾ ਫੈਸਲਾ ਉਹਦਾ ਪੈਂਡਿੰਗ ਆ ਤੇ ਉਹ ਕਰ ਰਹੇ ਆ ਫੈਸਲਾ ਸਾਡਾ।
ਮੈਮ, ਇਹ ਵੀ ਦੱਸ ਰਹੇ ਤੁਸੀਂ ਆਪ ਹੀ ਉਸ ਕਮੇਟੀ ਚੋਂ ਜਿਹੜੀ ਉਹ ਰੈਫਰੀ ਲਾਉਂਦੀ ਹੈ, ਤੇ ਫਿਰ ਤੁਸੀਂ ਆਪ ਹੀ ਗਲਤ ਲਾ ਕੇ ਆਪ ਹੀ ਲਾ ਕੇ ਆਪ ਹੀ ਹੁਣ ਉਹਨਾਂ ਨੂੰ ਗਲਤ ਦੱਸੀ ਜਾਂਦੇ ਹੋ।
ਸਰ, ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਬਿਲਕੁਲ ਨਹੀਂ ਬੁਲਾਇਆ, ਨਾ ਮੈਨੂੰ ਪਤਾ ਹੈ ਵੀ ਕਿਹਨੇ ਬੁਲਾਇਆ ਹੈ।
ਹੂੰ ਨਹੀਂ, ਹੁਣ ਤਾਂ ਤੁਸੀਂ ਕਹਿ ਰਹੇ ਹੋ ਨਾ।
ਬਿਲਕੁਲ ਵੀ ਨਹੀਂ ਪਤਾ ਮੈਨੂੰ। ਹਾਂਜੀ ਹਾਂਜੀ ਨਹੀਂ ਕਹਿ ਨਹੀਂ ਰਹੀ, ਇਹ ਸੱਚ ਹੈ ਵੀ ਮੈਨੂੰ ਬਿਲਕੁਲ ਨਹੀਂ ਪਤਾ।
ਨਹੀਂ, ਮੀਡੀਆ ਛੱਡੋ, ਜਦੋਂ ਤੁਹਾਨੂੰ ਲੱਗਦਾ ਸੀ ਰੈਫਰੀ ਗਲਤ ਲੱਗ ਰਿਹਾ ਤੇ ਤੁਸੀਂ ਉਹਤੇ ਇਤਰਾਜ਼ ਵੀ ਲਾ ਸਕਦੇ ਸੀ, ਤੁਸੀਂ ਖੁਦ ਮੈਂਬਰ ਸੀ ਉੱਥੇ ਕਮੇਟੀ ਦੇ।
ਇਤਰਾਜ਼ ਸਰ ਮੈਂ ਲਗਾ ਸਕਦੀ ਕਿਉਂਕਿ ਮੇਰੀ ਟੀਮ ਹੈ ਵਿੱਚ।
ਤੇ ਫਿਰ ਲਾਇਆ ਕਾਹਤੋਂ ਨਹੀਂ ਉਦੋਂ? ਉਦੋਂ ਕਿਉਂ ਨਾ ਲਾਇਆ ਜਦੋਂ ਰੈਫਰੀ ਤੁਹਾਨੂੰ ਸ਼ੱਕ ਹੋ ਗਿਆ ਸੀ, ਤੁਹਾਡੀ
ਲਾਇਆ ਕਾਹਤੋਂ ਨਹੀਂ ਸੀ ਤੁਸੀਂ ਉਸ ਵਕਤ?
ਇਤਰਾਜ਼ ਮੈਂ ਲਿਖਿਆ, ਇਤਰਾਜ਼ ਮੈਂ ਲਿਖਿਆ ਹੈ ਪਰ ਮੈਂ ਦਿੱਤਾ ਨਹੀਂ ਸੀ।
ਟੀਮ ਨੂੰ ਸ਼ੱਕ ਹੋ ਗਿਆ ਸੀ? ਹੂੰ
ਕਿਉਂ ਨਹੀਂ?
ਲਿਖਿਆ ਮੇਰੇ ਕੋਲ
ਦਿੱਤਾ ਦਿੱਤਾ ਕਿਉਂ? ਲਿਖ
ਕਾਰਨ ਕੀ ਸੀ?
ਅਜੇ ਵੀ।
ਕੇ ਰੱਖ ਲਿਆ ਕੋਲੇ, ਦਿੱਤਾ ਕਿਉਂ ਨਹੀਂ?
ਕਾਰਨ ਕਿਉਂ ਸੀ? ਕੀ ਸੀ ਦਿੱਤਾ ਕਿਉਂ ਨਹੀਂ ਤੁਸੀਂ?
ਸਾਨੂੰ ਇਹੋ ਹੀ ਸੀ ਵੀ ਸਾਡਾ ਮੈਚ ਜਿਹੜਾ ਉਹ ਜਿਤਾ ਦੇਣਗੇ, ਸਾਨੂੰ ਦੇ ਦੇਣਗੇ ਸਾਡੇ ਪੁਆਇੰਟ, ਪਰ ਇਹਨਾਂ ਨੇ ਨਹੀਂ ਦਿੱਤੇ ਤੇ ਉਹ ਬਰਾਬਰੀ ਤੇ ਮੈਚ ਇਹਨਾਂ ਨੇ ਖਤਮ ਕਰ ਦਿੱਤਾ।
ਹੂੰ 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 ਹੂੰ
ਹੂੰ
ਤੇ ਹੁਣ ਫਿਰ ਅੱਜ ਇਹ ਕਹਿ ਰਹੇ ਆ, ਦੇਖੋ ਹੁਣ ਕੀ ਕਰਦੇ।
ਕਿੰਨੇ ਪੁਆਇੰਟਾਂ ਦਾ ਫਰਕ ਆ ਹੁਣ ਤੁਹਾਡੀ ਟੀਮ ਦਾ ਉਹਦੇ ਨਾਲ ਰਹਿ ਗਿਆ?
ਪੰਜ ਪੰਜ ਤੇ ਪਹਿਲੋਂ ਸੀਗੇ ਅਸੀਂ, ਤੇ ਬਾਅਦ ਵਿੱਚ ਸਾਡੇ ਬੱਚਿਆਂ ਨੇ ਇੱਕ ਟਰਾਈ ਲਗਾਈ ਆ ਤੇ ਉਹ ਸੱਤ ਨੰਬਰ ਦੀ ਸਾਡੀ ਟਰਾਈ ਸੀਗੀ ਤੇ ਪਰ ਸਾਨੂੰ ਨਹੀਂ ਦਿੱਤੀ ਗਈ ਉਹ ਰੈਫਰੀ ਤੇ ਗਲਤ ਡਿਸੀਜਨ ਕਰਕੇ।
ਹੂੰ ਹੂੰ
ਜਿਹੜਾ ਹੁਣ ਤੁਹਾਡਾ ਨਿਊ ਮੈਚ ਹੋਣਾ, ਮੈਨੇਜਮੈਂਟ ਨੇ ਉਹਦੇ ਬਾਰੇ ਕੀ ਵਿਸ਼ਵਾਸ ਦਿਵਾਇਆ ਹੁਣ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਅਸੀਂ ਮੈਚ ਕਰਾਵਾਂਗੇ ਤੁਹਾਡਾ, ਅਜੇ ਡਿਸੀਜਨ ਚੱਲ ਰਿਹਾ ਹੈ ਉਹਦਾ।
ਤੁਹਾਡੇ ਬੱਚੇ ਤਾਂ ਕਹਿੰਦੇ ਅਸੀਂ ਮੈਚ ਨਵਾਂ ਖੇਡਣਾ ਹੀ ਨਹੀਂ, ਦੁਬਾਰਾ ਖੇਡਣਾ ਹੀ ਨਹੀਂ ਅਸੀਂ, ਉਹ ਜਿੱਤੇ ਹੋਇਆ ਮੈਚ ਅਸੀਂ ਦੁਬਾਰਾ ਖੇਡਣਾ ਹੀ ਨਹੀਂ।
ਨਹੀਂ ਪਰ ਪਰ ਹੁਣ ਖੇਡਣਾ ਤੇ ਪੈਣਾ ਸਾ ਸਾਨੂੰ ਮੈਚ, ਤਾਂ ਹੀ ਸਾਡਾ ਕੋਈ ਫੈਸਲਾ ਹੋਊਗਾ।
ਹੂੰ
ਉਹ
ਹੂੰ ਹੂੰ
ਮੈਚ ਤੇ ਖੇਡਣਾ ਹੀ ਪੈਣਾ ਸਾਨੂੰ।
ਪ੍ਰੈਸ਼ਰਾਈਜ਼ ਕੌਣ ਕਰ ਰਿਹਾ
ਚਾਰ ਰੋਡ ਤੇ ਹੋਣਾ ਯਾਰ, ਪੰਦਰਾਂ ਅਗਸਤ ਦੇ ਨਾਲ ਹੈ।
ਹੂੰ
ਇੱਧਰ?
ਹੂੰ ਨਹੀਂ ਮੈਮ, ਤੁਹਾਡੇ ਤੇ ਕੋਈ ਪ੍ਰੈਸ਼ਰ ਹੈ?
ਨਹੀਂ, ਮੇਰੇ
ਸਾਨੂੰ ਕਹਿੰਦੇ ਆ ਕਿ ਦੁ- ਦੁਬਾਰਾ ਮੈਚ, ਉਹੀ ਵਾਲਾ ਦੁਬਾਰਾ ਮੈਚ ਖੇਡਿਆ ਜਾਊਗਾ, ਪਰ ਮੈਂ ਉਹ ਦੁਬਾਰਾ ਮੈਚ ਕਿਉਂ ਖੇਡਾਂ ਜਦੋਂ ਡਿਸੀਜਨ ਮੇਰੇ ਹੱਕ ਵਿੱਚ ਆ?
ਕਹਿ ਰਿਹਾ ਵੀ ਮੇਰੇ ਮੈਡਮ ਤੇ ਪ੍ਰੈਸ਼ਰ ਹੈ।
ਉਦੋਂ ਟਾਈਮ ਤੇ ਹੁੰਦਿਆਂ ਮੇਰਾ ਪੁਆਇੰਟ ਹੋ ਗਏ ਆ ਤੇ ਫਿਰ ਉਹ ਜਿੱਤਿਆ ਹੋਇਆ ਮੈਚ ਮੈਂ ਦੁਬਾਰਾ ਬੱਚਿਆਂ ਨੂੰ ਸੇਮ ਕਿਉਂ ਖਿਡਾਵਾਂ? ਅਸੀਂ ਅਗਲਾ ਮੈਚ ਖੇਡਣਾ ਹੈ, ਅਸੀਂ ਸੈਮੀ ਖੇਡਣਾ ਸੀ, ਉਹ ਕਿਉਂ ਖੇਡੀਏ?
ਹੂੰ ਜਿੱਦਾਂ ਹੁਣ ਇੱਕ ਪਾਸੇ ਕੋਚ ਕਹਿ ਰਹੀ ਹੈ ਕਿ ਅਸੀਂ ਦੁਬਾਰਾ ਮੈਚ ਕਿਉਂ ਖੇਡੀਏ, ਤੁਹਾਨੂੰ ਕੀ ਲੱਗਦਾ ਸਹੀ ਡਿਸੀਜਨ ਕੀ ਹੋਊ?
ਡਿਸੀਜਨ ਤੇ ਉਹੀ ਹੋਣਾ ਚਾਹੀਦਾ ਹੈ ਵੀ ਸਾਡੇ ਬੱਚ- ਬੱਚੇ ਮੈਚ ਜਿੱਤੇ ਆ, ਪਰ ਜੇ ਨਹੀਂ ਮੰਨ ਰਹੇ ਤੇ ਫਿਰ ਸਾਨੂੰ ਮੈਚ ਜਿਹੜਾ ਦੁਬਾਰਾ ਕਰਵਾਉਣਾ ਪੈਣਾ ਹੈ ਤੇ ਤਾਂ ਹੀ ਕੋਈ ਇਹਦਾ ਫੈਸਲਾ ਆਊਗਾ।
ਹੂੰ ਹੂੰ
ਉਹ ਕਹਿੰਦੇ ਸੀ ਕਹਿੰਦੇ ਦੂਜਾ ਮੈਚ।
ਤੁਹਾਨੂੰ ਲੱਗਦਾ ਰੈਫਰੀ ਨੇ ਪੱਖਪਾਤ ਕੀਤਾ ਸੀ?
ਰੈਫਰੀ ਨੇ ਕੀਤਾ ਪੱਖਪਾਤ, ਬਿਲਕੁਲ ਕੀਤਾ, ਹੰਡਰਡ ਪਰਸੈਂਟ ਕੀਤਾ, ਇਹ
ਉਸ ਉਹ ਉਹ- ਹੂੰ ਹੂੰ
ਕਿੱਥੋਂ ਦੇ ਸੀ?
ਸਭ ਨੂੰ ਪਤਾ।
ਹੂੰ। ਜਿਹੜੀ ਜਿਹਨੇ ਲਾਇਆ ਫਿਰ ਉਸ 'ਚ ਤੁਸੀਂ ਹੋ, ਉਹ ਫਿਰ ਤੁਸੀਂ ਉਹਨੂੰ ਕਿਉਂ ਨਹੀਂ ਕਿਹਾ ਵੀ ਬਈ ਇਹ ਗ- ਪੱਖਪਾਤੀ ਬੰਦੇ ਕਿਉਂ ਲਾਤੇ ਤੁਸੀਂ?
ਸਰ ਅਸੀਂ ਬਹੁਤ ਕੁਝ ਕਿਹਾ ਸੀਗਾ, ਅਸੀਂ ਸਰਦਾਰ ਕਮਲਜੀਤ ਸਿੰਘ ਮਲੇਰਕੋਟਲੇ ਤੋਂ ਉਹਨਾਂ ਦਾ ਅਸੀਂ ਨਾਂ ਦਿੱਤਾ ਸੀਗਾ, ਪਰ ਸਾਡੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਉਹ ਦੂਜੇ ਸਰ ਜਿਹੜੇ ਉਹਨਾਂ ਨੂੰ ਲਗਾਤਾ,
ਹਾਂ,
ਉਲਟ ਲਾਤੀ ਉਹਨਾਂ ਨੇ, ਉਲਟ ਹੀ ਲਗਾ।
ਉਹਨਾਂ ਉਲਟ ਲਗਾਤੇ।
ਤੁਹਾਡੀ ਡਿਮਾਂਡ ਤੋਂ ਉਲਟ ਲਗਾਈ।
ਹਾਂਜੀ, ਸਾਡੀ ਡਿਮਾਂਡ ਤੋਂ ਉਲਟ ਲਗਾਏ ਗਏ।